Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਰਹੇ ਹਾਂ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਆ ਤੇ ਪੀਅਰ ਪੌਲੀਏਵ ਬਾਰੇ ਚਰਚਾ ਕਰਨੀ ਆ, ਉੱਥੋਂ ਇਹਨਾਂ ਨੇ ਚੋਣ ਲੜਨੀ ਆ। ਦੂਜੀ, ਵਿਕਟੋਰੀਆ ਡੇ ਦੇ ਉੱਤੇ ਅਮਰੀਕਾ ਨੂੰ ਜੇਕਰ ਜਾ ਰਹੇ ਹੋ ਤੇ ਭੀੜ ਬਹੁਤ ਮਿਲਣੀ ਆ, ਥੋੜ੍ਹਾ ਜਿਹਾ ਹਿਸਾਬ ਨਾਲ ਜਾਓ। ਤੀਜੀ, ਵੈਨਕੂਵਰ ਦੇ ਵਿੱਚ ਜਿਹੜੇ ਹੋਮਲੈਸ ਨੇ ਉਹਨਾਂ ਦੇ ਬਾਰੇ ਇੱਕ ਨਵਾਂ ਫੈਸਲਾ ਆਇਆ। ਚੌਥੀ, ਵੈਨਕੂਵਰ ਤੇ ਟੋਰਾਂਟੋ ਦੀ ਕੌਂਡੋ ਮਾਰਕੀਟ ਬਾਰੇ ਗੱਲਬਾਤ ਕਰਾਂਗੇ ਤੇ ਪੰਜਵੀਂ, ਕੈਨੇਡਾ ਪੋਸਟ ਦੇ ਵਿੱਚ ਦੱਸਿਆ ਜਾ ਰਿਹਾ ਫਿਰ ਸਟ੍ਰਾਈਕ ਹੋ ਸਕਦੀ ਤੇ ਕੰਮਕਾਰ ਪੱਕਾ ਹੀ ਆਪਣਾ ਬੰਦ ਕਰ ਸਕਦੇ ਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਆਪਣੇ ਪਾਰਲੀਮੈਂਟ ਦੇ ਵਿੱਚ ਅਲਬਰਟਾ ਦੀ ਰਾਈਡਿੰਗ ਜਿਹੜੀ ਬੈਟਲ ਰਿਵਰ ਕ੍ਰੋਫੁੱਟ ਰਾਈਡਿੰਗ ਆ, ਉੱਥੋਂ ਜਿਹੜੇ ਡੈਮੀਅਨ ਕੁਰੇਕ ਆ 80% ਵੋਟਾਂ ਲੈ ਕੇ ਜਿੱਤ ਗਏ। ਆਪਾਂ ਸਾਰੇ ਜਾਣਦੇ ਹਾਂ, ਬਹੁਤ ਇਹਨਾਂ ਦੀ ਸੇਫ ਸੀਟ ਸੀ ਕੰਜ਼ਰਵੇਟਿਵ ਦੀ, ਉੱਥੋਂ ਜਿੱਤ ਗਏ। ਉਹ ਤੋਂ ਬਾਅਦ ਹੁਣ ਕਿਉਂਕਿ ਇਹਨਾਂ ਦੇ ਆਗੂ ਪੀਅਰ ਪੌਲੀਏਵ ਹਾਰ ਗਏ, ਉਹਨਾਂ ਨੂੰ ਉਹ ਸੀਟ ਤੋਂ ਲੜਾਉਣਾ ਪੈਣਾ ਜਿੱਥੋਂ ਇਹ ਜਿੱਤ ਜਾਣ, ਤੇ ਉਹ ਸੀਟ ਜਿਹੜੀ ਚੁਣੀ ਗਈ ਸੀ ਉਹ ਆਪਾਂ ਸਾਰੇ ਜਾਣਦੇ ਹਾਂ, ਅਲਬਰਟਾ ਦੇ ਵਿੱਚ ਜਿਹੜੀ ਰਾਈਡਿੰਗ ਆ ਇਹ ਬੈਟਲ ਰਿਵਰ ਕ੍ਰੋਫੁੱਟ ਰਾਈਡਿੰਗ, ਇਹਨੂੰ ਚੁਣ ਲਿਆ ਗਿਆ। ਹੁਣ ਇਹ ਕੀ ਹੋਊਗਾ, ਇੱਥੇ ਜਿਹੜੇ ਡੈਮੀਅਨ ਕੁਰੇਕ ਨੇ ਉਹ ਰਿਜ਼ਾਈਨ ਕਰਨਗੇ, ਜਿੱਤ ਤੇ ਉਹ ਗਏ ਆ। ਰਿਜ਼ਾਈਨ ਕਰਨ ਤੋਂ ਬਾਅਦ ਫਿਰ ਇਹ ਸੀਟ ਖਾਲੀ ਹੋਊਗੀ। ਖਾਲੀ ਹੋਣ ਤੋਂ ਬਾਅਦ ਫਿਰ ਇੱਥੇ ਉਹ ਕਹਿਣਗੇ ਕਿ ਆਪਣੇ ਆਪਣੇ ਉਮੀਦਵਾਰ ਦੱਸੋ। ਉਮੀਦਵਾਰਾਂ ਦੇ ਵਿੱਚ ਜਿਹੜੇ ਨੇ ਉਹ ਫਿਰ ਪੀਅਰ ਪੋਲੀਏਵ ਆਉਣਗੇ। ਇਹ ਇੱਕ ਪ੍ਰੋਸੈਸ ਜਿਹੜਾ ਹੈਗਾ ਵੀ ਇਹ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਲਈ ਇਸ ਤਰੀਕੇ ਦੇ ਨਾਲ ਸੀਟ ਖਾਲੀ ਕੀਤੀ ਜਾਊਗੀ। ਹੁਣ ਜਿਹੜਾ ਕਾਨੂੰਨ ਇਹ ਕਹਿੰਦਾ ਕਿ ਜਦੋਂ ਵੀ ਕੋਈ ਮੈਂਬਰ ਪਾਰਲੀਮੈਂਟ ਕਿਸੇ ਸੀਟ ਤੋਂ ਚੁਣਿਆ ਜਾਂਦਾ, ਜਿਵੇਂ ਕੁਰੈਕ ਚੁਣੇ ਗਏ ਨੇ ਇੱਥੋਂ ਆਪਣੇ ਜਿਹੜੀ ਸੀਟ ਆ ਬੈਟਲ ਰਿਵਰ ਕ੍ਰੋਫੁੱਟ ਤੋਂ, ਇੱਥੋਂ ਉਹਨਾਂ ਨੂੰ ਘੱਟੋ ਘੱਟ 30 ਦਿਨ ਜਿਹੜਾ ਰਹਿਣਾ ਹੋਊਗਾ ਇਸ ਆਪਣੇ ਅਹੁਦੇ ਦੇ ਉੱਤੇ, ਵੀ 30 ਦਿਨ ਪਹਿਲਾਂ ਘੱਟੋ ਘੱਟ ਜੇ ਉਹ ਰਹਿ ਗਏ ਤੇ ਫੇਰ ਰਿਜ਼ਾਈਨ ਕਰ ਸਕਦੇ ਆ, ਕਿਉਂਕਿ ਜੁਆਇਨ ਕਰਨਗੇ ਸਾਰਾ ਕੁਝ ਫੇਰ ਹੀ ਰਿਜ਼ਾਈਨ ਹੋਊਗਾ ਨਾ। ਉਹ ਦਿਨ 30 ਨੇ ਇਹਦੇ ਵਿੱਚ, ਵੀ 30 ਦਿਨ ਉਹਨਾਂ ਨੂੰ ਪਹਿਲਾਂ ਰਹਿਣਾ ਪਊਗਾ। ਸੋ ਜਦੋਂ ਉਹ ਰਿਜ਼ਾਈਨ ਕਰ ਦੇਣਗੇ, ਉਹ ਤੋਂ ਬਾਅਦ ਸਪੀਕਰ ਜਿਹੜਾ ਆ ਉਹ ਇਹਨੂੰ ਐਮਪਟੀ ਕਹੂਗੇ ਸੀਟ ਨੂੰ ਵੀ ਇਹ ਖਾਲੀ ਹੋ ਗਈ ਆ। ਉਹ ਦੱਸਣਗੇ ਇਹ ਚੀਫ ਆਪਣੇ ਇਲੈਕਟਰਲ ਆਫੀਸਰ ਨੂੰ, ਤੇ ਸਰਕਾਰ ਫਿਰ ਉਹ ਤੋਂ ਬਾਅਦ ਸਰਕਾਰ ਦੇ ਕੋਲ 11 ਤੋਂ ਲੈ ਕੇ 180 ਦਿਨ ਆ ਬਾਈ ਇਲੈਕਸ਼ਨ ਕਾਲ ਕਰਨ ਦੇ ਲਈ। ਸਰਕਾਰ ਇਹ ਵੀ ਕਹਿ ਸਕਦੀ ਵੀ 11ਵੇਂ ਦਿਨ ਕਰ ਦਿਓ, ਤੇ ਸਰਕਾਰ ਇਹ ਵੀ ਕਹਿ ਸਕਦੀ ਵੀ 180 ਦਿਨ ਜਿਹੜੀ ਆ ਉਹ ਕੀਤੀ ਜਾਵੇ, ਯਾਨੀ 6 ਮਹੀਨੇ ਵੀ ਲਾ ਸਕਦੀ ਆ ਉਹ ਸੀਟ ਨੂੰ ਫਿਲ ਕਰਨ ਦੇ ਉੱਤੇ, ਸਰਕਾਰ ਦੇ ਉੱਤੇ ਇਹ ਡਿਪੈਂਡ ਕਰਦਾ ਹੈ। ਹਾਲਾਂਕਿ ਜਿਹੜੇ ਮਾਰਕ ਕਾਰਨੀ ਨੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ, ਕਿਉਂਕਿ ਉਹ ਥੋੜ੍ਹੇ ਜਿਹੇ ਸਿਆਸਤਦਾਨਾਂ ਤੋਂ ਵੱਖਰੇ ਨੇ, ਪੜ੍ਹੇ ਲਿਖੇ ਬੰਦੇ ਨੇ, ਤੇ ਉਹਨਾਂ ਨੇ ਐਲਾਨ ਕਰਤਾ, ਕਹਿੰਦੇ ਇਹਦੇ 'ਚ ਕੋਈ ਪੋਲੀਟਿਕਸ ਨਹੀਂ, ਜਿੱਦਣ ਹੀ ਇਹ ਕਹਿ ਦੇਣਗੇ ਆਪਾਂ ਅਨਾਉਂਸ ਕਰ ਦਾਂਗੇ, ਇਲੈਕਸ਼ਨ ਹੋ ਜੂਗੀ। ਹੁਣ 30 ਦਿਨ ਉਹਨਾਂ ਨੂੰ ਰਹਿਣਾ ਪਊਗਾ, ਫਿਰ ਰਿਜ਼ਾਈਨ ਕਰਨਗੇ, 11 ਦਿਨ ਤੋਂ ਲੈ ਕੇ 80 ਦਿਨ ਦੇ ਸਮੇਂ ਦੇ ਵਿੱਚ ਵਿੱਚ ਅਨਾਉਂਸ ਕਰਨੀ ਹੈ। ਜਿਹੜੀ ਬਾਈ ਇਲੈਕਸ਼ਨ ਦੀ ਕੈਂਪੇਨ ਆ ਘੱਟੋ ਘੱਟ 36 ਦਿਨ ਚੱਲਣੀ ਚਾਹੀਦੀ ਹੈ, 36 ਡੇਜ਼ ਉਹਦੇ ਚਾਹੀਦੇ ਆ। ਸੋ ਜਦੋਂ ਇਹ ਸਾਰੇ ਤੁਸੀਂ ਦਿਨ ਮਹੀਨੇ ਗਿਣਦੇ ਆ ਤੇ ਸਿੱਧਾ ਹਿਸਾਬ ਇਹ ਲੱਗਦਾ ਵੀ ਜੇ ਸਾਰਾ ਕੁਝ ਠੀਕ ਠਾਕ ਚੱਲਦਾ ਰਿਹਾ ਤੇ ਇਹ ਜਿਹੜੇ ਅਨਾਉਂਸ ਮਾਰਕ ਕਾਰਨੀ ਉਹਨਾਂ ਨੇ ਕਰ ਦਿੱਤੀ ਸੀਟ, ਜਿੱਦਾਂ ਇਹਨਾਂ ਨੇ ਵਾਅਦਾ ਕੀਤਾ ਆ, ਤੇ 36 ਦਿਨ ਇਲੈਕਸ਼ਨ ਦੇ ਪਾ ਕੇ ਤੇ 30 ਦਿਨ ਉਹ ਉੱਥੇ ਰਹਿਣ ਦਾ, ਇਹ ਅਗਸਤ ਦੇ ਸ਼ੁਰੂ ਦੇ ਵਿੱਚ ਵੋਟਾਂ ਪੈ ਸਕਦੀਆਂ। ਜੇ ਸਾਰਾ ਕੁਝ ਬਹੁਤ ਕੁਇਕਲੀ ਹੋ ਗਿਆ ਤਾਂ ਬਾਈ ਇਲੈਕਸ਼ਨ ਜਿਹੜੀ ਆ ਇਹ 5 ਅਗਸਤ ਨੂੰ ਹੋ ਸਕਦੀ, ਕਿਉਂਕਿ 4 ਅਗਸਤ ਦੀ ਛੁੱਟੀ ਆ। ਸੋ ਮੋਟੇ ਜਿਹੇ ਹਿਸਾਬ ਕਿਤਾਬ ਦੇ ਨਾਲ 4 ਅਗਸਤ ਨੂੰ ਵੋਟਾਂ ਪੈ ਸਕਦੀਆਂ, ਪੀਅਰ ਪੋਲੀਏਵ ਉੱਥੋਂ ਲੜ ਸਕਦੇ ਆ ਤੇ ਕਾਫੀ ਚਾਂਸ ਆ ਵੀ ਇਹ ਉੱਥੋਂ ਜਿੱਤ ਜਾਣਗੇ। ਕਾਲਟਨ ਵਾਲੀ ਸੀਟ ਇਹ ਹਾਰ ਗਿਆ ਸੀ ਅੰਟਾਰੀਓ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ। 28 ਅਪ੍ਰੈਲ ਨੂੰ ਜਿਹੜੀਆਂ ਵੋਟਾਂ ਪਈਆਂ ਸੀ, ਉੱਥੇ 90 91 ਬੰਦੇ ਖੜੇ ਸੀ, ਲਿਬਰਲ ਉਹ ਸੀਟ ਲੈ ਗਈ ਸੀ। ਹੁਣ ਬਿਨਾਂ ਸੀਟ ਤੋਂ ਜਿਹੜੇ ਪੀਅਰ ਪੋਲੀਏਵ ਨੇ, ਉਹ ਹਾਊਸ ਆਫ ਕਾਮਨਸ ਦੇ ਵਿੱਚ ਬੋਲ ਹੀ ਨਹੀਂ ਸਕਦੇ, ਨਾ ਬੋਲ ਸਕਦੇ ਆ, ਨਾ ਉਹ ਕੋਈ ਕੁਐਸਚਨ ਪੁੱਛ ਸਕਦੇ ਆ ਆਪੋਜੀਸ਼ਨ ਲੀਡਰ ਵਜੋਂ। ਸੋ ਜਿੰਨਾ ਚਿਰ ਪੀਅਰ ਪੋਲੀਏਵ ਵਾਪਸ ਨਹੀਂ ਆਉਂਦੇ, ਓਨਾ ਚਿਰ ਜਿਹੜੇ ਐਂਡਰਿਊ ਸ਼ੀਰ ਨੇ ਇਹ ਲੀਡ ਕਰਨਗੇ ਕੰਜ਼ਰਵੇਟਿਵ ਪਾਰਟੀ ਨੂੰ ਹਾਊਸ ਆਫ ਕਾਮਨਸ ਦੇ ਵਿੱਚ। ਸੋ ਹੁਣ ਮੋਟਾ ਜਿਹਾ ਅੰਦਾਜ਼ਾ ਕਿ 5 ਅਗਸਤ ਨੂੰ ਵੋਟਾਂ ਹੋ ਸਕਦੀਆਂ ਇਸ ਸੀਟ ਦੇ ਉੱਤੇ। ਉੱਥੋਂ ਪੀਅਰ ਪੋਲੀਏਵ ਨੂੰ ਜਿਹੜਾ ਲੜਾਇਆ ਜਾ ਸਕਦਾ, ਭਾਵੇਂ ਉਹ ਇਸ ਵੇਲੇ ਆਗੂ ਹੈਗੇ ਆ, ਵਿਰੋਧੀ ਧਿਰ ਦੇ ਵਿੱਚ ਨਹੀਂ ਜਾ ਸਕਦੇ। ਐਂਡਰਿਊ ਸ਼ੀਰ ਨੂੰ ਆਗੂ ਬਣਾਇਆ ਗਿਆ ਪਾਰਲੀਮੈਂਟ ਦੇ ਵਿੱਚ। ਦੇਖੋ, ਜੇ ਸਾਰਾ ਕੁਝ ਠੀਕ ਠਾਕ ਕਰਦੇ ਰਹਿੰਦੇ ਨੇ ਤਾਂ ਵੋਟਾਂ 5 ਅਗਸਤ ਨੂੰ ਹੋ ਸਕਦੀਆਂ। ਅਗਲੀ ਗੱਲਬਾਤ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਜਿਹੜੀ ਆ, ਉਹਨੇ ਲੋਕਾਂ ਨੂੰ ਸਲਾਹ ਦਿੱਤੀ ਆ ਵੀ ਜੇ ਤੁਸੀਂ ਪਲਾਨ ਕਰ ਰਹੇ ਹੋ, ਆ ਬਿਜ਼ੀ ਆ ਰਿਹਾ ਮਈ ਲੌਂਗ ਵੀਕਐਂਡ, ਅੱਜ ਲੋਕਾਂ ਨੇ ਜਾਣਾ, ਬਹੁਤ ਬਹੁਤ ਟਰੈਵਲ ਕਰਨਾ, ਰਸ਼ ਹੋਣਾ ਸੜਕਾਂ ਦੇ ਉੱਤੇ, ਕਿਉਂਕਿ ਸੋਮਵਾਰ ਨੂੰ ਛੁੱਟੀ ਆ। ਤੇ ਜੇ ਉਹ ਕਹਿੰਦੇ ਤੁਸੀਂ ਲੰਬੀਆਂ ਉਡੀਕਾਂ ਨੂੰ ਖਤਮ, ਮਤਲਬ ਜਿਹੜੀ ਵੇਟ ਟਾਈਮ ਆ, ਉਡੀਕਾਂ ਦਾ ਮਤਲਬ ਜਿਹੜਾ ਵੇਟ ਟਾਈਮ ਆ ਬਾਰਡਰ ਦੇ ਉੱਤੇ, ਉਹਨੂੰ ਘੱਟ ਕਰਨਾ ਚਾਹੁੰਦੇ ਆ, ਤੇ ਇੱਕ ਤੇ ਉਹਨਾਂ ਨੇ ਤਰੀਕਾ ਇਹ ਦੱਸਿਆ ਵੀ ਅਰਲੀ ਮਾਰਨਿੰਗ ਕ੍ਰਾਸ ਕਰ ਜਾਓ। ਤੇ ਉਸ ਵੇਲੇ ਦੂਜਾ ਹੈਗਾ ਕਿ ਉਹ ਜਿਵੇਂ ਇੱਥੋਂ ਆਪਾਂ ਜਾਂਦੇ ਆ, ਚਾਰ ਪੰਜ ਬਾਰਡਰ ਪੈਂਦੇ ਆਪਣੇ ਇੱਥੋਂ BC ਵਾਲੇ ਪਾਸਿਓਂ ਅਮਰੀਕਾ ਜਾਣ ਦੇ ਲਈ, ਉਸ ਬਾਰਡਰ ਤੇ ਜਾਓ ਕਹਿੰਦੇ ਜਿੱਥੇ ਜਿਹੜੇ ਘੱਟ ਬਿਜ਼ੀ ਹੁੰਦੇ ਆ। ਸਵੇਰੇ ਅਰਲੀ ਮਾਰਨਿੰਗ ਵਧੀਆ ਟਾਈਮ ਆ ਜਾਣ ਦਾ। ਤੇ ਜੇ ਵਾਪਸ ਤੁਸੀਂ ਆਉਣਾ ਜਦੋਂ ਕੈਨੇਡਾ ਨੂੰ, ਉਹ ਜਿਹੜੀ ਹੈਗੀ ਆ ਸੋਮਵਾਰ ਨੂੰ ਜੇ ਪੋਸੀਬਲ ਉਹ ਕਹਿੰਦੇ ਹੈਗਾ ਆ, ਤੇ ਜਿਹੜਾ ਇਹ ਆਮ ਤੌਰ ਦੇ ਉੱਤੇ ਬਹੁਤ ਬਿਜ਼ੀ ਹੁੰਦਾ ਹੈ, ਸੋ ਸੋਮਵਾਰ ਨੂੰ ਆਉਣਾ ਅਵਾਇਡ ਕਰੋ ਜੇ ਕਰ ਸਕਦੇ ਹੋ। ਜੇ ਤੇ ਮੰਗਲਵਾਰ ਅਰਲੀ ਆ ਸਕਦੇ ਹੋ, ਉਹ ਠੀਕ ਹੈ, ਪਰ ਮੰਗਲਵਾਰ ਲੋਕਾਂ ਨੇ ਕੰਮ ਤੇ ਜਾਣਾ ਹੁੰਦਾ, ਸੋਮਵਾਰ ਰਸ਼ ਬਹੁਤ ਹੋਣਾ। ਇੱਕ ਦਿਨ ਪਹਿਲਾਂ ਆ ਜਾਓ, ਜਾਂ ਤਾਂ ਜਿਹੜਾ ਸੰਡੇ ਨੂੰ, ਆਪਣੇ ਸੰਡੇ ਨੂੰ ਆ ਜਾਓ, ਕਿਉਂਕਿ ਮੰਡੇ ਰਸ਼ ਬਹੁਤ ਹੋਣਾ। ਸੋ ਇਹ ਦੋ ਤਿੰਨ ਨੁਕਤੇ ਉਹਨਾਂ ਨੇ ਦੱਸੇ ਆ। ਤੇ ਜਦੋਂ ਉਹ ਕਹਿੰਦੇ ਤੁਸੀਂ ਆਉਣੇ ਆ ਤੇ ਆਪਣਾ ਤੁਹਾਡਾ ਜਿਹੜਾ ਰਸੀਦਾਂ ਜੋ ਕੁਝ ਵੀ ਤੁਸੀਂ ਉੱਥੋਂ ਲੈ ਕੇ ਆਏ ਆ, ਉਹਨੂੰ ਡਿਕਲੇਅਰ ਕਰੋ ਉੱਥੇ। ਜੋ ਕੁਝ ਵੀ ਲਿਆਏ ਆ ਰਸੀਦਾਂ ਨਾਲ ਰੱਖੋ, ਕਿਉਂਕਿ ਹੁਣ ਪੁੱਛਗਿੱਛ ਬਹੁਤ ਹੋ ਰਹੀ ਹੈ, ਇਹ ਸੋਚ ਕੇ ਜਾਇਓ। ਜਿਹੜੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਨੇ ਉਹ ਕੁਝ ਸਮਾਨ ਲਿਆ ਸਕਦੇ, ਆਪਾਂ ਜਾਣਦੇ ਹਾਂ, ਥੋੜ੍ਹੀ ਬਹੁਤੀ ਸ਼ਰਾਬ ਲਿਆ ਸਕਦੇ ਜਾਂ ਟੋਬੈਕੋ ਜਿਹੜਾ ਡਿਊਟੀ ਪੇ ਕਰਨ ਤੋਂ ਬਿਨਾਂ, ਜਿਹੜੇ ਕੋਈ ਵੀ ਟੈਕਸ ਪੇ ਕਰਨ ਤੋਂ ਬਿਨਾਂ, ਪਰ ਉਹਦਾ ਇੱਕ ਸਰਟਨ ਲਿਮਿਟ ਆ, ਉਹ ਆਫੀਸਰ ਦੱਸਦੇ ਆ ਉਸ ਵੇਲੇ ਕਿੰਨੀ ਆ। ਕਈ ਕਹਿੰਦੇ ਲਿਆਈ ਕੁਛ ਨਹੀਂ ਸਕਦੇ। ਸੋ ਜਿਹੜਾ ਵੀ ਸਮਾਨ ਤੁਸੀਂ ਲਿਆਉਂਦੇ ਆ, ਜਿਹੜੀ ਐਗਜ਼ੰਪਸ਼ਨ ਲਿਮਿਟ ਹੈਗੀ ਆ ਜਿੰਨੀ ਦੱਸੀ ਆ, ਜਿਹੜਾ ਵੀ ਉਹਦੇ ਤੋਂ ਬਾਅਦ ਲਿਆਂਦਾ ਜਾਂਦਾ ਆ, ਉਹਦੇ ਉੱਤੇ ਤੁਹਾਨੂੰ ਰੈਗੂਲਰ ਟੈਕਸ ਲੱਗਣਗੇ ਤੇ ਕੁਝ ਕੇਸਿਸ ਦੇ ਵਿੱਚ ਐਕਸਟਰਾ 25% ਜਿਹੜਾ ਸਰਟੈਕਸ ਆ, ਟ੍ਰੇਡ ਟੈਂਸ਼ਨ ਅਮਰੀਕਾ ਕੈਨੇਡਾ ਦੇ ਵਿੱਚ ਚੱਲ ਰਹੀ ਹੈ, ਉਹਦੇ ਕਰਕੇ ਲੱਗ ਸਕਦਾ ਹੈ। ਜਿਹੜਾ ਸਰਟੈਕਸ ਆ, ਉਹ ਉਹਨਾਂ ਚੀਜ਼ਾਂ ਦੇ ਉੱਤੇ ਅਪਲਾਈ ਹੁੰਦਾ ਜਿਹੜੀਆਂ ਤੁਸੀਂ ਐਗਜ਼ੰਪਸ਼ਨ ਤੋਂ ਉੱਤੇ ਚਲੇ ਜਾਂਦੇ, ਜਿਹੜੀ ਛੂਟ ਆ ਉਹਦੇ ਤੋਂ ਉੱਤੇ ਚਲੇ ਜਾਂਦੇ ਆ। ਤੁਸੀਂ ਲਿਸਟ ਉਹਦੀ ਸਰਟੈਕਸ ਦੀ ਦੇਖ ਸਕਦੇ ਆ ਪ੍ਰੋਡਕਟਸ ਦੀ, ਆਨਲਾਈਨ ਇਹ ਹੈਗੀ ਆ। ਜਦੋਂ ਤੁਸੀਂ ਕੈਨੇਡਾ ਤੋਂ ਅਮਰੀਕਾ ਨੂੰ ਜਾ ਰਹੇ ਆ, ਉਹ ਗਿਣਤੀ ਬਹੁਤ ਘਟੀ ਆ। ਅਪ੍ਰੈਲ 2025 ਦੇ ਵਿੱਚ ਜਿਹੜੀ ਅਮਰੀਕਾ ਜਾਣ ਵਾਲੇ ਸੀਗੀ, ਇਹ 35% ਤੱਕ ਘਟ ਗਈ, ਜਦੋਂ ਇਹਦਾ ਮੁਕਾਬਲਾ ਤੁਸੀਂ ਅਪ੍ਰੈਲ 2024 ਦੇ ਨਾਲ ਕਰਦੇ ਆ। ਟ੍ਰੈਫਿਕ ਘੱਟ ਹੋ ਸਕਦਾ ਪਿਛਲੇ ਸਾਲਾਂ ਨਾਲੋਂ ਵਿਕਟੋਰੀਆ ਡੇ ਦੇ ਉੱਤੇ, ਕਿਉਂਕਿ ਕ੍ਰਾਸ ਬਾਰਡਰ ਟਰੈਵਲ ਘਟਿਆ ਬਹੁਤ ਆ। ਲਾਈਵ ਬਾਰਡਰ ਜਿਹੜੀਆਂ ਵੇਟ ਟਾਈਮਸ ਨੇ, ਟ੍ਰੈਫਿਕ ਅਪਡੇਟਸ ਨੇ ਜਾਂ ਜਿਹੜੇ ਹੈਗੇ ਆ ਆਪਣੇ ਟਰੈਵਲਰਸ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸਾਰੀਆਂ ਵੈਬਸਾਈਟ ਨੇ, ਉੱਥੇ ਤੁਹਾਨੂੰ ਦੱਸਿਆ ਜਾ ਸਕਦਾ। ਪਰ ਦੂਜੀ ਗੱਲ ਇਹ ਆ ਵੀ ਉਧਰਲੇ ਪਾਸੇ ਹੁਣ ਜਦੋਂ ਤੁਸੀਂ ਅਮਰੀਕਾ ਨੂੰ ਜਾਂਦੇ ਆ, ਪੁੱਛਗਿੱਛ ਤੇ ਪਹਿਲਾਂ ਵੀ ਕਰਦੇ ਸੀ, ਕਿੱਥੇ ਚੱਲੇ, ਕਿਉਂ ਚੱਲੇ, ਕੀ ਲੈ ਕੇ ਆਉਣਾ, ਹੁਣ ਜ਼ਿਆਦਾ ਹੋ ਰਹੀ ਆ। ਤੇ ਜੇ ਤੁਹਾਡੀ ਕੋਈ ਗੜਬੜ ਆ, ਕੋਈ ਮਤਲਬ ਇਦਾਂ ਦੀ ਕੋਈ ਗੱਲਬਾਤ ਹੈਗੀ ਆ, ਤੇ ਅਵਾਇਡ ਕਰ ਲਓ, ਨਾ ਜਾਓ। ਜੇ ਜਾ ਰਹੇ ਹੋ ਤੇ ਸਾਰਾ ਕੁਝ ਆਪਣਾ ਕਲੀਅਰ ਕਰਕੇ ਜਾਓ ਵੀ ਜੋ ਜੋ ਕੁਝ ਤੁਹਾਡੇ ਕੋਲੇ ਵੈਲਿਡ, ਸਾਰਾ ਕੁਝ ਤੇ ਪ੍ਰੋਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿੱਥੇ ਚੱਲੇ ਆ, ਕਿਉਂਕਿ ਉੱਥੇ ਜਦੋਂ ਤੁਸੀਂ ਕ੍ਰਾਸ ਕਰ ਜਾਂਦੇ, ਉਹਦੇ ਤੋਂ ਬਾਅਦ ਵੀ ਉਹ ਕਈ ਵਾਰੀ ਚੈੱਕ ਕਰ ਰਹੇ। ਉੱਥੇ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਉੱਥੇ ਉਹਨੂੰ ਪ੍ਰੋਪਰਲੀ ਪਹਿਲਾਂ ਨਾਲੋਂ ਜ਼ਿਆਦਾ ਸਵਾਲ ਪੁੱਛੇ ਜਾ ਰਹੇ ਆ। ਸੋ ਇਸ ਕਰਕੇ ਥੋੜ੍ਹਾ ਜਿਹਾ ਖਿਆਲ ਦੇ ਨਾਲ ਉਧਰਲੇ ਪਾਸੇ ਇਸ ਲੌਂਗ ਵੀਕਐਂਡ ਤੇ ਜਾਇਆ ਜਾਵੇ। ਅਗਲੀ ਗੱਲਬਾਤ ਵੈਨਕੂਵਰ ਦੀ ਪਾਰਕ ਬਾਰੇ ਆ। ਵੈਨਕੂਵਰ ਦੇ ਵਿੱਚ ਜਿਹੜੀ ਓਪਨਹਾਈਮਰ ਪਾਰਕ ਆ, ਜਿੱਥੇ ਡਾਊਨਟਾਊਨ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ, ਇਹ ਜਿਹੜੇ ਬੇਘਰੇ ਨੇ, ਉੱਥੇ ਬੜਾ ਈਸਟ ਸਾਈਡ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਇੱਕ ਬਹੁਤ ਵੱਡਾ ਟਿਕਾਣਾ ਇਹਨਾਂ ਦਾ ਕਿਸੇ ਵੇਲੇ ਬਣਿਆ ਆ। ਉਹਨੂੰ ਸਾਫ਼ ਕਰਵਾਉਣ ਦੇ ਲਈ ਸ਼ੁਰੂ ਤੋਂ ਲੈ ਕੇ ਹੁਣ ਤੱਕ ਬਹੁਤ ਵਾਰੀ ਯਤਨ ਕੀਤੇ ਗਏ ਆ, ਕਾਫੀ ਹੱਦ ਤੱਕ ਇਹਦੇ ਵਿੱਚ ਕਾਮਯਾਬੀ ਵੀ ਮਿਲੀ ਆ। ਤੇ ਹੁਣ ਜਿਹੜਾ ਇਹਨਾਂ ਨੇ ਦੱਸਿਆ ਕਿ ਜਿਹੜੇ ਉਹ ਇੱਕ ਮਤਲਬ ਇਕੱਠੇ ਹੋਣ ਦੀ ਥਾਂ ਬਣ ਗਈ ਆ। ਅਜੇ ਵੀ ਜਿਹੜੇ ਵੀ ਹੋਮਲੈਸ ਲੋਕ ਨੇ, ਉਹ ਇਸ ਥਾਂ ਦੇ ਉੱਤੇ ਇਕੱਠੇ ਹੁੰਦੇ ਆ। ਹੁਣ ਕਿਉਂਕਿ ਸ਼ੈਲਟਰ ਸਪੇਸਸ ਹੈ ਨਹੀਂ, ਰਹਿਣ ਲਈ ਥਾਵਾਂ ਹੈ ਨਹੀਂ ਤੇ ਨਾ ਅਫੋਰਡੇਬਲ ਹਾਊਸਿੰਗ ਆ, ਕੁਛ ਜਿਹੜੇ ਲੋਕ ਨੇ ਉਹ ਪਾਰਕ ਦੇ ਵਿੱਚ ਅੰਦਰ ਕੈਂਪ ਲਾ ਲੈਂਦੇ ਆ, ਆਪਾਂ ਜਾਣਦੇ ਆ, ਉਹ ਟੈਂਟ ਜਿਹਾ ਲਾ ਕੇ ਬਹਿ ਜਾਂਦੇ ਆ। ਜਿਹੜਾ ਸਿਟੀ ਦੇ ਨਿਯਮ ਆ, ਉਹ ਦੱਸਦੇ ਆ ਕਿ ਇਸ ਟੈਂਟ ਨੂੰ ਜਦੋਂ ਰਾਤ ਨੂੰ ਤੁਸੀਂ ਲਾ ਕੇ ਬਹਿ ਵੀ ਸਕਦੇ ਆ, ਦਿਨ ਵੇਲੇ ਨੂੰ ਇੱਥੋਂ ਚੱਕਣਾ ਪਊਗਾ। ਨਵੇਂ ਜਿਹੜੀਆਂ ਰੈਸਟ੍ਰਿਕਸ਼ਨਸ ਲਾਈਆਂ ਗਈਆਂ, ਇੰਟਰੋਡਿਊਸ ਕੀਤੀਆਂ ਗਈਆਂ, ਉਹ ਇਹ ਦੱਸਦੀਆਂ ਕਿ ਤੁਸੀਂ ਆਪਣਾ ਸਮਾਨ ਕਿੰਨਾ ਨਾਲ ਲਿਜਾ ਸਕਦੇ ਆ। ਇੱਕ ਵਿਅਕਤੀ ਆਪਣੇ ਨਾਲ ਸਮਾਨ ਕੀ ਲਿਜਾ ਸਕਦਾ, ਇਹ ਕੰਸਰਨ ਇੱਕ ਖਾਸ ਤੌਰ ਦੇ ਉੱਤੇ ਬਣਿਆ ਆ। ਜਿਹੜੇ ਤੇ ਐਡਵੋਕੇਟਸ ਨੇ, ਉਹ ਇਹ ਕਹਿੰਦੇ ਨੇ ਕਿ ਇਹ ਇੱਕ ਉਸ ਵੱਡੇ ਪ੍ਰੋਜੈਕਟ ਦਾ ਇਹਨਾਂ ਦਾ ਹਿੱਸਾ ਆ, ਜਿਹੜਾ ਇੱਕ ਬਹੁਤ ਵੱਡਾ ਇਵੈਂਟ ਵੈਨਕੂਵਰ ਦੇ ਵਿੱਚ ਹੋ ਰਿਹਾ 26 ਦੇ ਵਿੱਚ, ਫੀਫਾ ਵਰਲਡ ਕੱਪ ਇੱਥੇ ਹੋਣਾ, ਤੁਹਾਨੂੰ ਪਤਾ, ਅਗਲੇ ਸਾਲ।
ਇਹ ਲੋਕ ਕਹਿੰਦੇ ਵੀ ਅਸਲ 'ਚ ਬਾਹਰੋਂ ਆਏ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਅਸੀਂ ਬਹੁਤ ਚੰਗੇ ਹਾਂ, ਇੱਥੇ ਸਾਡੇ ਹੋਮਲੈਸ ਕੋਈ ਨਹੀਂ ਹੈ, ਕੋਈ ਇੱਦਾਂ ਦੀ ਗੱਲਬਾਤ ਨਹੀਂ, ਤੇ ਇਹ ਨਹੀਂ ਚਾਹੁੰਦੇ ਵੀ ਇੱਥੇ ਪਾਰਕ ਦੇ ਵਿੱਚ ਮਤਲਬ ਇੰਨੇ ਟੈਂਟ ਲੱਗੇ ਹੋਣ ਤੇ ਜਿਹੜਾ ਬੁਰਾ ਹਾਲ ਹੋ ਜੇ, ਕੈਨੇਡਾ ਦਾ ਇਮੇਜ ਖਰਾਬ ਹੋਵੇ, ਜਾਂ ਇੱਥੇ ਲੋਕਾਂ ਨੇ ਆਉਣਾ, ਉਹ ਇੱਕ ਗੱਲ ਮਾੜੀ ਆ ਤੇ ਇਹਨਾਂ ਨੂੰ ਇੱਥੋਂ ਚੱਕ ਦੇਣਾ ਇਹਨਾਂ ਨੇ। ਇਸ ਕਰਕੇ ਉਸ ਪ੍ਰੋਗਰਾਮ ਦੇ ਹਿੱਸੇ ਵਜੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਵੀ ਹੁਣ ਇੱਕ ਜਿਹੜੀ ਨਵੀਂ ਰਿਸਟ੍ਰਿਕਸ਼ਨ ਲਾਤੀ। ਪਹਿਲਾਂ ਤਾਂ ਇਹ ਹੈਗਾ, ਪਹਿਲਾਂ ਤਾਂ ਪੱਕੇ ਲੱਗੇ ਸੀ ਉੱਥੇ ਨਾ ਪਾਰਕ, ਤੁਸੀਂ ਦੇਖੀ ਹੋਊਗੀ। ਫਿਰ ਇਹ ਹੋ ਗਿਆ ਕਿ ਤੁਸੀਂ ਲਾ ਲਓ ਰਾਤ ਨੂੰ, ਦਿਨੇ ਚੱਕ ਲਓ। ਤੇ ਹੁਣ ਇਹਨਾਂ ਨੇ ਕਰ ਦਿੱਤਾ ਵੀ ਤੁਸੀਂ ਸਮਾਨ ਨਾਲ ਕੀ ਲਿਜਾ ਸਕਦੇ ਹੋ, ਉੱਥੇ ਰੱਖ ਕੀ ਸਕਦੇ ਜਦੋਂ ਤੁਸੀਂ ਟੈਂਟ ਲਾਉਂਦੇ ਆ। ਉਹਦੇ ਲਈ ਇਹਨਾਂ ਨੇ ਜਿਹੜੀ ਲਿਮਟ ਇੱਕ ਲਾਈ ਆ। ਤੇ ਦੂਜਾ ਇਹ ਆ ਕਿ ਕਮਿਊਨਿਟੀ ਇਹ ਕਹਿ ਰਹੀ ਆ ਕਿ ਇਹਨਾਂ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਆ, ਲੌਂਗ ਟਰਮ ਕੋਈ ਸੋਲੂਸ਼ਨ ਜਾਂ ਕੰਪੈਸ਼ਨੇਟ ਗੱਲਬਾਤ ਇਹਨਾਂ ਦੇ ਨਾਲ ਹੋਣੀ ਚਾਹੀਦੀ ਹੈ। ਵੈਨਕੂਵਰ ਪਾਰਕ ਬੋਰਡ ਰੇਂਜਰਸ ਨੇ ਜਿਹੜੇ, ਉਹ ਹੁਣ ਇਨਫੋਰਸ ਕਰ ਰਹੇ ਆ ਇਸ ਪਾਰਕ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਿ ਤੁਸੀਂ ਸਮਾਨ ਕਿੰਨਾ ਨਾਲ ਰੱਖ ਸਕਦੇ ਆ ਤੇ ਕਿਹੜੀ ਚੀਜ਼ ਤੁਸੀਂ ਨਹੀਂ ਲਿਜਾ ਸਕਦੇ। ਅੱਜ ਜਾਣੀ ਕਿ ਸ਼ੁੱਕਰਵਾਰ ਤੋਂ ਨਿਯਮ ਲਾਗੂ ਹੋਇਆ ਕਿ ਪਾਰਕ ਦੇ ਵਿੱਚ ਤੁਸੀਂ ਓਨਾ ਹੀ ਸਮਾਨ ਲਿਜਾ ਸਕਦੇ ਆ ਜਿਹੜਾ ਤੁਹਾਡੇ ਬੈਗ ਦੇ ਵਿੱਚ, ਇੱਕ ਛੋਟਾ ਬੈਗ ਉਹਦੇ ਵਿੱਚ ਫਿੱਟ ਹੋ ਸਕਦਾ। ਜਿਹੜੀ ਵੀ ਚੀਜ਼ ਉਸ ਬੈਗ ਤੋਂ ਬਾਹਰ ਆ, ਉਹ ਤੁਸੀਂ ਨਾਲ ਨਹੀਂ ਲਿਜਾ ਸਕਦੇ। ਸੋ ਇਹ ਇੱਕ ਟੋਟ ਬੈਗ ਦੇ ਵਿੱਚ ਜਿੰਨਾ ਕੁ ਸਮਾਨ ਆ ਸਕਦਾ, ਓਨਾ ਹੀ ਲਿਜਾ ਸਕਦੇ ਆ। ਇਹ ਰੂਲ ਇਹ ਵੀ ਦੱਸਦਾ ਆ, ਪਹਿਲਾਂ ਜਿਹੜਾ ਰੂਲ ਹੈਗਾ ਬਣ ਚੁੱਕਿਆ ਆ ਕੈਂਪਿੰਗ ਪਾਰਕ ਦੇ ਵਿੱਚ ਕਿ ਉਹਨੂੰ ਪੈਕਅਪ ਕੀਤਾ ਜਾਣਾ ਚਾਹੀਦਾ ਆ ਦਿਨ ਦੇ ਦੌਰਾਨ, ਤੇ ਤਾਂ ਕਿ ਇੱਥੇ ਜਿਹੜੀ ਪਰਮਾਨੈਂਟ ਕੈਂਪਿੰਗ ਆ ਉਹਨੂੰ ਰੋਕਿਆ ਜਾ ਸਕੇ, ਵੀ ਟੈਂਟ ਪੱਕੇ ਹੀ ਨਾ ਇੱਥੇ ਲੱਗ ਜਾਣ। ਸੋ ਆਲੋਚਕ ਇਹਨੂੰ ਦੇਖ ਰਹੇ ਆ ਵੀ ਇਹ 2026 ਦੇ ਫੀਫਾ ਵਰਲਡ ਕੱਪ ਦਾ ਇੱਕ ਹਿੱਸਾ ਆ। ਸਿਟੀ ਨੇ ਇੱਕ ਨਵੀਂ ਜਿਹੜੀ ਪਲੇਗਰਾਊਂਡ ਆ, ਉਹ ਵੀ ਇੱਥੇ ਕੀਤੀ ਆ ਇਸੇ ਦਿਨ ਦੇ ਉੱਤੇ, ਜਿਹੜਾ ਮਤਲਬ ਤੁਸੀਂ ਨਵੀਆਂ ਜਿਹੜੀਆਂ ਰਿਸਟ੍ਰਿਕਸ਼ਨ ਜਦੋਂ ਸ਼ੁਰੂ ਹੋਈਆਂ ਆ ਤੇ ਉਹਨਾਂ ਨੇ ਇੱਕ ਨਵੀਂ ਪਲੇਗਰਾਊਂਡ ਵੀ ਖੋਲ੍ਹ ਦਿੱਤੀ ਆ। ਐਡਵੋਕੇਟਸ ਕਹਿੰਦੇ ਆ ਕਿ ਇਹਨਾਂ ਦੇ ਨਾਲ ਜਿਹੜਾ ਸਾਨੂੰ ਰਿਸਪੈਕਟਫੁਲ ਹੋਣਾ ਚਾਹੀਦਾ ਆ ਕਿ ਭਾਵੇਂ ਤੁਸੀਂ ਪਾਰਕ ਦੇ ਵਿੱਚ ਸਵੇਰੇ ਸਵੇਰੇ ਜਿਹੜਾ ਇਹ ਚਲੇ ਜਾਂਦੇ ਆ, ਜਦੋਂ ਉੱਥੇ ਰੇਂਜਰ ਆਉਂਦੇ ਆ, ਜਦੋਂ ਤੁਸੀਂ ਵਾਕ ਵੀ ਕਰਦੇ ਆ, ਪਾਰਕ ਦੇ ਵਿੱਚ ਰਹਿਣ ਵਾਲੇ ਇਹ ਚਾਹੁੰਦੇ ਆ ਕਿ ਰੇਂਜਰਸ ਜਿਹੜੇ ਆ ਉਹਨਾਂ ਦਾ ਸਮਾਨ ਚੱਕ ਕੇ ਨਾ ਲਿਜਾਣ ਤੇ ਪਾਰਕ ਬੋਰਡ ਦੇ ਡਾਇਰੈਕਟਰ ਅਮਿਤ ਗਾਂਦਾ ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾਵੇ। ਆਸ ਇਹ ਕੀਤੀ ਜਾ ਰਹੀ ਆ ਕਿ ਜਿਹੜੇ ਕੰਪਰੋਮਾਈਜ਼ ਆ ਉਹ ਦੋਵਾਂ ਦੇ ਵਿੱਚ ਹੋ ਜਾਵੇ ਤੇ ਜ਼ਿਆਦਾ ਆਈਟਮ ਜਿਹੜੀਆਂ ਲਿਜਾਂਦੀਆਂ ਜਾਣ ਤੇ ਪਾਰਕ ਦੇ ਜਿਹੜੇ ਰੂਲ ਆ ਉਹਨਾਂ ਨੂੰ ਫੋਲੋ ਕੀਤਾ ਜਾਵੇ। ਪਾਰਕ ਕਮਿਊਨਿਟੀ ਨੇ ਪਹਿਲਾਂ ਹੀ ਕਿਹਾ ਵੀ ਅਸੀਂ ਇਹਨਾਂ ਨੂੰ ਮਿਲਣਾ ਚਾਹੁੰਦੇ ਆ ਤੇ ਪਰ 14 ਮਈ ਨੂੰ, ਪਰ ਕੋਈ ਉਹਨਾਂ ਨੂੰ ਰਿਸਪਾਂਸ ਉਸ ਪਾਸਿਓਂ ਨਹੀਂ ਆਇਆ। ਤੇ ਇਹ ਬੇਸਿਕਲੀ ਮੰਨਿਆ ਜਾ ਰਿਹਾ ਕਿ ਸਿਟੀ ਇਸ ਮਾਮਲੇ ਦੇ ਵਿੱਚ ਜਿਹੜੀ ਹੋਮਲੈਸਨੈਸ ਆ ਇਹਨੂੰ ਖਤਮ ਕਰਨ ਦੇ ਵਿੱਚ ਫੇਲ ਹੋ ਰਿਹਾ ਤੇ ਇੱਥੇ ਇਹਨਾਂ ਦੀ ਗੱਲਬਾਤ ਕੋਈ ਜਿਹੜੀ ਆ ਉਹ ਬਣ ਨਹੀਂ ਰਹੀ। ਅਗਲੀ ਗੱਲਬਾਤ ਦੋਸਤੋ ਇੱਕ ਜਿਹੜੀ ਮਹੱਤਵਪੂਰਨ ਤੁਹਾਡੇ ਨਾਲ ਕਰਨੀ ਆ, ਉਹ ਕੌਂਡੋ ਮਾਰਕੀਟ ਬਾਰੇ ਆ।
ਹਾਊਸਿੰਗ ਬਾਰੇ ਆਪਾਂ ਅਕਸਰ ਗੱਲਬਾਤ ਕਰਦੇ ਹਾਂ, ਘਰਾਂ ਦੀ ਮਾਰਕੀਟ ਬਾਰੇ। ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਜਿਹੜੀ ਕੌਂਡੋ ਮਾਰਕੀਟ ਆ, ਇਹ ਕਹਿ ਲਓ ਸਿੱਧੀ ਸਿੱਧੀ ਕ੍ਰੈਸ਼ ਹੋਈ ਆ। ਕੌਂਡੋ ਸੇਲ ਦੇ ਵਿੱਚ ਬਹੁਤ ਲੱਗੇ ਆ, ਪਰ ਬਾਇਰ ਹੈ ਨਹੀਂ। ਟੋਰਾਂਟੋ ਦੇ ਵਿੱਚ ਕੌਂਡੋ ਦੀ ਸੇਲ, ਜਿਹੜੀ ਕੌਂਡੋਮੀਨੀਅਮ ਆ, ਉਹਦੀ ਅਸੀਂ ਗੱਲਬਾਤ ਕਰ ਰਹੇ ਹਾਂ, 30% ਘਟ ਗਈ ਆ ਜੇਕਰ ਇਹਨੂੰ ਪਿਛਲੇ ਸਾਲ ਦਾ ਮੁਕਾਬਲਾ ਇਹਨੂੰ ਅਪ੍ਰੈਲ ਦੇ ਨਾਲ ਕੀਤਾ ਜਾਵੇ। ਪ੍ਰਾਈਸ ਵੀ ਥੱਲੇ ਆਏ ਆ, ਸੇਲ 35 30% ਤੇ ਕੀਮਤਾਂ ਜਿਹੜੀਆਂ ਉਹ 17% ਥੱਲੇ ਆਈਆਂ। ਮਤਲਬ ਜਿਹੜੀ ਪੀਕ ਸੀਗੀ, ਕਹਿ ਲਓ 2022 ਦੇ ਵਿੱਚ ਜਦੋਂ ਪੀਕ ਆਈ ਸੀ, ਉਸ ਵੇਲੇ ਤੋਂ ਲਾ ਕੇ ਹੁਣ ਤੱਕ ਜਿਹੜੀਆਂ ਕੀਮਤਾਂ ਵੀ ਜਿਹੜਾ 5 ਲੱਖ ਦਾ ਉਦੋਂ ਕੌਂਡੋ ਜਾਂ 4 ਲੱਖ ਦਾ, 5 ਲੱਖ ਦਾ ਕੌਂਡੋ ਸੀਗਾ, ਉਹ 4 ਲੱਖ ਦੇ ਨੇੜੇ ਤੇੜੇ ਰਹਿ ਗਿਆ। ਹੁਣ ਇੰਨਾ ਜ਼ਿਆਦਾ ਇਹਦੀਆਂ ਕੀਮਤਾਂ ਥੱਲੇ ਆ ਗਈਆਂ। ਵੈਨਕੂਵਰ ਦੇ ਵਿੱਚ 20% ਡਰੋਪ ਹੋਇਆ, 5 ਲੱਖ ਵਾਲਾ 4 ਦਾ ਰਹਿ ਗਿਆ। ਜਿਹੜੀਆਂ ਪ੍ਰਾਈਸਸ ਨੇ ਉਹ ਕੌਂਡੋ ਸੇਲ, ਮਾਫੀ ਚਾਹੁੰਦੇ, 20% ਆਈ ਹੈ, ਕੀਮਤਾਂ ਵੀ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਸਾਰੀਆਂ ਥੱਲੇ ਆਈਆਂ। ਹੁਣ ਹੋਇਆ ਕੀ ਆ ਕਿ ਕੌਂਡੋ ਹੋ ਬਹੁਤ ਗਏ ਆ। ਤੁਸੀਂ ਵੈਨਕੂਵਰ ਦੇ ਵਿੱਚ ਤੇ ਦੇਖਣਾ ਤੇ ਸਰੀ ਦੇ ਵਿੱਚ ਦੇਖੋ, ਜਾ ਕੇ ਕਿਤੇ ਨਿਗਾਹ ਮਾਰੋ, ਸਿਟੀ ਸੈਂਟਰ ਦੇ ਵਿੱਚ ਕਿੰਨੀਆਂ ਜ਼ਿਆਦਾ ਜਿਹੜੀਆਂ ਹਾਈ ਰਾਈਜ਼ ਆ ਉਹ ਖੜੀਆਂ ਹੋਈਆਂ। ਕੌਂਡੋ ਬਹੁਤ ਜ਼ਿਆਦਾ ਹੋ ਗਿਆ ਮਾਰਕੀਟ ਦੇ ਵਿੱਚ ਤੇ ਜਿਹੜੇ ਆ ਉਹ ਔਰ ਇਹ ਹੋ ਗਏ ਆ ਤੇ ਨਵੇਂ ਹਜੇ ਬਣੀ ਜਾ ਰਹੇ ਆ ਤੇ ਹੋਰ ਬਣਨੇ ਸ਼ੁਰੂ ਹੋ ਗਏ ਆ। ਤੇ ਇਹਦਾ ਮਤਲਬ ਇਹ ਆ ਕਿ ਪਿਛਲੇ 20 ਸਾਲਾਂ ਦੇ ਵਿੱਚ ਇੰਨੇ ਕੌਂਡੋ ਮਾਰਕੀਟ 'ਚ ਨਹੀਂ ਸੀ ਜਿੰਨੇ ਇਸ ਵੇਲੇ ਆ ਗਿਆ। ਹੁਣ ਰੌਲਾ ਇਹ ਆ ਵੀ ਜੇ ਇੰਨੇ ਜ਼ਿਆਦਾ ਕੌਂਡੋ ਬਣ ਗਏ ਤੇ ਖਰੀਦਣ ਵਾਲੇ ਗਏ ਕਿੱਥੇ? ਹੁਣ ਬਾਇਰ ਰੁਕ ਗਿਆ, ਬਾਇਰ ਵੇਟ ਕਰ ਰਿਹਾ ਡੀਲਸ ਦੇ ਲਈ ਵੀ ਕਿਸੇ ਨਾ ਕਿਸੇ ਤਰ੍ਹਾਂ ਹੁਣ ਦੇਖਿਆ ਜਾਵੇ ਵੀ ਸੈਲਰ ਕੀਮਤਾਂ ਥੱਲੇ ਸਿੱਟਦਾ ਆ। ਕੌਂਡੋ ਆਮ ਤੌਰ ਦੇ ਉੱਤੇ ਬੜਾ ਕਹਿ ਲਓ ਕਿ ਇੱਕ ਮਤਲਬ ਛੋਟੇ ਯੂਨਿਟ ਹੁੰਦੇ ਆ ਜਿਹਦੇ 'ਚ ਬਹੁਤੇ ਲੋਕ ਕਹਿ ਲਓ ਕਿ ਮਤਲਬ ਉੱਥੇ ਰਹਿਣਾ ਨਹੀਂ ਚਾਹੁੰਦੇ, ਬਹੁਤ ਜ਼ਿਆਦਾ ਲੋਕ ਨਹੀਂ ਰਹਿ ਸਕਦੇ। ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਜਿਹੜੇ ਪਹਿਲੀ ਵਾਰੀ ਘਰ ਲੈਣਾ ਹੈ, ਉਹ ਫਿਰ ਵੀ ਕੌਂਡੋ ਨੂੰ ਦੇਖ ਲੈਂਦੇ ਆ। ਉਹਨਾਂ ਲਈ ਵੀ ਕੌਂਡੋ ਕਈ ਵਾਰੀ ਬਹੁਤ ਮਹਿੰਗੇ ਲੱਗਦੇ ਆ ਜਾਂ ਉਹਨਾਂ ਨੂੰ ਲੱਗਦਾ ਕਿ ਇਹ ਸਾਡੇ ਲਈ ਸੂਟੇਬਲ ਨਹੀਂ ਆ। ਸੋ ਇੱਕ ਤੇ ਕੌਂਡੋ ਦੀ ਮਾਰਕੀਟ ਹੈ ਤੇ ਹੈ, ਪਰ ਮਤਲਬ ਜਿਹੜੇ ਬਹੁਤੇ ਲੋਕ ਨੇ ਜਾਂ ਸਾਡੀ ਕਮਿਊਨਿਟੀ ਲਾ ਲਓ ਤੁਸੀਂ, ਹਾਲਾਂਕਿ ਇਹ ਤੇ ਓਵਰਆਲ ਇੱਕ ਹੈਗਾ, ਇਹ ਘੱਟ ਰਹਿਣਾ ਚਾਹੁੰਦੇ ਆ। ਛੋਟੇ ਆ, ਸ਼ੂ ਬਾਕਸ ਮਤਲਬ ਕਿਆ ਯੂਨਿਟ ਸਮਝ ਲਓ ਤੇ ਪਰ ਉਹ ਫਸਟ ਟਾਈਮ ਹੋਮ ਬਾਇਰ ਲਈ ਹੈ ਤੇ ਥੋੜਾ ਜਿਹਾ ਉਹਨਾਂ ਨੂੰ ਫੇਰ ਵੀ ਲੱਗਦਾ ਹੈ ਕਿ ਇੱਕ ਤੇ ਮਹਿੰਗੇ ਬਹੁਤ ਆ, ਦੂਜਾ ਹੈ ਛੋਟੇ ਆ ਵੀ ਇੱਥੇ ਸਾਡੇ ਪਰਿਵਾਰ ਦੇ ਲਈ ਠੀਕ ਨਹੀਂ ਆ। ਜਿਹੜਾ ਇਨਵੈਸਟਰ ਆ, ਉਹ ਇਹਦਾ ਬਹੁਤ ਵੱਡਾ ਪਾਰਟ ਆ, ਉਹ ਹੁਣ ਛੱਡ ਕੇ ਜਾ ਰਿਹਾ ਕਿਉਂਕਿ ਇੰਟਰਸਟ ਰੇਟ ਬਹੁਤ ਜ਼ਿਆਦਾ ਆ ਤੇ ਰੈਂਟ ਜਿਹੜੇ ਆ ਥੱਲੇ ਆ ਰਹੇ ਆ। ਹੁਣ ਕੁਝ ਇਨਵੈਸਟਰ ਜਿਹੜੇ ਆ, ਉਹਨਾਂ ਦਾ ਪੈਸਾ ਇਹਦੇ ਵਿੱਚੋਂ ਜਾ ਰਿਹਾ ਕਿਉਂਕਿ ਪ੍ਰੀ ਜਿਹੜੇ ਬੌਟ ਕੌਂਡੋ ਸੀਗੇ, ਪਹਿਲਾਂ ਲੈ ਲਏ ਸੀਗੇ, ਹੁਣ ਉਹ ਓਨੇ ਦੇ ਵਰਥ ਨਹੀਂ ਆ ਤੇ ਜਿੰਨਾ ਉਹਨਾਂ ਨੇ ਪੇ ਕੀਤਾ ਸੀ। ਐਕਸਪਰਟ ਇਹ ਦੱਸ ਰਹੇ ਆ ਕਿ ਜਿਹੜਾ ਸਲੋ ਡਾਊਨ ਆ, ਇਹ ਲੰਬਾ ਸਮਾਂ ਰਹਿ ਸਕਦਾ। ਲੰਬਾ ਸਮਾਂ ਦਾ ਮਤਲਬ ਕਿ ਆ 25 ਚੱਲਦਾ, 25, 26, 27 ਚ ਵੀ ਰਹਿ ਸਕਦਾ। ਇਹਨੂੰ ਈਅਰਸ ਦੱਸੇ ਜਾ ਰਹੇ ਆ ਕਿ ਸਾਲਾਂ ਬੱਧੀ ਰਹਿ ਸਕਦਾ। ਮਾਰਕੀਟ ਨੂੰ ਕਿਸੇ ਹੋਰ ਪਾਸੇ ਸ਼ਿਫਟ ਹੋਣਾ ਪਊਗਾ, ਜਾਂ ਤੇ ਕੌਂਡੋ ਵੱਡੇ ਹੋਣ, ਮੋਰ ਲਿਵੇਬਲ ਹੋਣ ਤੇ ਜਿਹੜੇ ਐਕਚੁਅਲ ਰੈਜ਼ੀਡੈਂਟਸ ਦੇ ਲਈ। ਅਦਰਵਾਈਜ਼ ਕਿਰਾਏ ਘਟੇ ਆ ਤੇ ਹੁਣ ਬਿਲਡਰ ਜਿਹੜੇ ਆ ਜਾਂ ਜਿਹੜਾ ਇਨਵੈਸਟਰ ਆ, ਉਹਦੇ ਵਿੱਚੋਂ ਬਾਹਰ ਹੋ ਰਿਹਾ। ਹੋ ਕੀ ਰਿਹਾ? ਮਤਲਬ ਬਹੁਤ ਬੁਰੀ ਹਾਲਤ ਹੋਈ ਆ ਕੌਂਡੋਜ਼ ਦੀ, ਵੈਨਕੂਵਰ ਦੇ ਵਿੱਚ ਵੀ, ਟੋਰਾਂਟੋ ਦੇ ਵਿੱਚ ਵੀ। ਜਿਹੜਾ ਕੌਂਡੋ ਪਹਿਲਾਂ ਮੰਨ ਲਓ 5 ਲੱਖ ਦਾ ਸੀਗਾ, ਕਿਉਂਕਿ ਜਦੋਂ ਮਾਰਕੀਟ 22 ਦੇ ਵਿੱਚ ਪੀਕ ਦੇ ਉੱਤੇ ਗਈ ਆ ਨਾ, ਇੰਨੀ ਘਰਾਂ ਦੀ ਬੁਰੀ ਹਾਲਤ ਹੋ ਗਈ, ਲੱਭਦਾ ਕੁਛ ਨਹੀਂ ਸੀ ਕਿਸੇ ਨੂੰ ਖਰੀਦਣ ਦੇ ਲਈ। ਉੱਥੇ ਹੁਣ ਕੌਂਡੋ ਬਣਨੇ ਸ਼ੁਰੂ ਹੋ ਗਏ, ਬਣਨੇ ਸ਼ੁਰੂ ਹੋ ਗਏ, ਮਾਫੀ ਚਾਹੁੰਦੇ, ਲੋਕਾਂ ਨੇ ਉਹਨਾਂ ਨੂੰ ਬਾਏ ਕਰਨਾ ਸ਼ੁਰੂ ਕਰਤਾ ਔਰ ਉਹ ਪ੍ਰੀ ਸੇਲ ਹੀ ਹੋਣ ਲੱਗ ਪਈ ਵੀ ਇੱਥੇ ਬਣਨੇ ਆ, 2 ਸਾਲਾਂ ਨੂੰ ਬਣਨੇ ਆ ਤੇ ਇਹ ਜਿਹੜਾ ਆ 5 ਲੱਖ ਦਾ, ਜਾਂ ਮੰਨ ਲਓ ਇੱਕ ਰਕਮ ਕਿ ਇਹ ਜਿਹੜਾ 5 ਲੱਖ ਦਾ ਕੌਂਡੋ ਇਹ ਹੈਗਾ ਤੇ ਤੁਸੀਂ ਲੈ ਲਓ, ਇੰਨੀ ਪੇਮੈਂਟ ਹੁਣ ਦੇ ਦਿਓ, $50,000 ਇੱਦਾਂ ਇੱਦਾਂ ਕਰਕੇ, ਤੇ ਤੁਸੀਂ ਬਾਅਦ ਚ ਇਹਨੂੰ ਕੰਪਲੀਟ ਕਰਾ ਲਿਓ 2 ਸਾਲਾਂ ਬਾਅਦ। ਹੁਣ ਬੰਦੇ ਨੇ 2 ਸਾਲ ਪਹਿਲਾਂ 5 ਲੱਖ ਦਾ ਲੈ ਲਿਆ, $50,000 ਡਿਪੋਜ਼ਿਟ ਦੇ ਦਿੱਤਾ ਵੀ 50,000 ਮੇਰਾ ਬਿਆਨਾ ਲੈ ਲਓ ਤੇ ਆਹ ਕੌਂਡੋ ਜਿਹੜਾ ਮੇਰਾ 2 ਸਾਲ ਬਾਅਦ ਜਦੋਂ ਬਣ ਗਿਆ ਮੈਂ ਕੰਪਲੀਟ ਕਰਵਾ ਲੂੰਗਾ, 4.5 ਲੱਖ ਉਦੋਂ ਦੇ ਕੇ ਤੇ ਮੇਰੇ ਨਾਂ ਹੋ ਜਾਊਗਾ, ਪਰ ਡੀਲ ਕਲੋਜ਼ ਹੋ ਜਾਊਗੀ। ਹੋਇਆ ਕੀ, ਉਹ ਹੁਣ ਜਦੋਂ ਕੌਂਡੋ ਬਣ ਗਿਆ, ਜਿਹਨੇ ਵੇਚਿਆ ਸੀ, ਜਿਹਨੇ ਬਣਾਏ ਸੀ, ਜਿਹਨੇ $50,000 ਲਿਆ ਸੀ, ਉਹ ਕਹਿੰਦਾ ਦਿਓ 4.5 ਲੱਖ ਤੇ ਕੌਂਡੋ ਤੁਹਾਨੂੰ ਦਈਏ। ਉਹ ਕੌਂਡੋ ਰਹਿ ਗਿਆ 4 ਲੱਖ ਦਾ, 5 ਲੱਖ ਵਾਲਾ 4 ਦਾ ਰਹਿ ਗਿਆ। ਤੇ ਇਹ ਜਿਹੜੀ ਸਮੱਸਿਆ, ਇਹਦੇ ਕਰਕੇ ਕੌਂਡੋ ਘੱਟ ਵਿਕ ਰਹੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।